चार डिपो ऐसे जिनकी वजह से हम सब लोग सफर करते हैं। मैं नहीं बोल रही हूँ कि हर कोई गलत है, हर रोडवेज गलत नहीं है। मैं बोल रही हूँ 7:45 रोपड़ सारे बसेस लेके जाती है, ओवरलोडेड जाती है। या अगर 52 सीटर है तो 52 ही रहे, चाहे वो रोपड़ है चाहे वो पठानकोट है। सर, हर कोई कॉन्फ्लिक्ट नहीं है, हर पांच उंगलियां बराबर नहीं है। मैं नहीं बोल रही हूँ कि ये सारे गलत है, इनमें से बहुत से ऐसे हैं जो ओवरलोडेड होके कोई बात नहीं, उन्होंने भी जाना है, आओ। हमने वो वर्डिंग भी सुनी है और हमने वो वर्डिंग भी सुनी है, ਛੱਡ ਪਰੇ ਕੀ ਆਏ, ਆਧਾਰ ਕਾਰਡ ਹੈ, ਚੱਲ ਲੱਗੇ। एक ही वर्डिंग
ਵੀ ਗਏ ਨੀਚੇ ਤੋਂ
ਸਰ, ਕੁਰਾਲੀ ਤੋਂ ਬੈਠਣਾ ਹੋਵੇ, ਕੁਰਾਲੀ ਵਾਲੇ ਨਾ ਚੜਿਓ ਸਰ, ਆਹ ਕੀ ਮਤਲਬ ਹੋਇਆ?
पांच उंगलियां बराबर नहीं है सर, हर कोई रोडवेज खराब नहीं है, पर 50% तुम लोगों की, मैं वही बोल रही हूँ, मेरी बात सुनो, मैं वही बोल रही हूँ कि हर कोई बराबर नहीं है, मेरी भी पांच बराबर नहीं है, हर कोई कंप्लीट नहीं है यहाँ पे, लेकिन सिर्फ दो चार है जिनकी वजह से यहाँ पे सुबह 150 बंदा खड़ा होता है, सिर्फ 2-4% की वजह से।
ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਆ।
ਹੈਗਾ ਤੇ ਇਹ ਤੁਹਾਨੂੰ ਲੈ ਕੇ ਜਾਣਗੇ, ਕੋਈ ਗੱਲ ਨਹੀਂ।
4 ਸਾਲ ਹੋ ਗਏ।
ਉਹ ਨਹੀਂ, ਫਿਰ ਦੁਬਾਰਾ ਵੀ ਲਾ ਸਕਦੇ ਆਪਾਂ ਜਾਮ, ਕੋਈ ਐਡੀ ਗੱਲ ਨਹੀਂ ਹੈ। ਹੁਣ ਤਾਂ ਤੁਸੀਂ ਜਿਹੜੀ ਮੈਂ ਗੱਲ ਕਰਦਾ, ਹੁਣ ਤੁਸੀਂ ਇਹਨੂੰ ਦੇਖੋ, ਬਾਕੀ ਦੇ ਲੋਕ ਪਰੇਸ਼ਾਨ ਹੋ ਰਹੇ ਬਿਨਾਂ ਗੱਲ ਤੇ।
20 ਵਾਰ ਲਾ ਚੁੱਕੇ। ਸਰ, ਡੇਲੀ ਸਾਡਾ ਵੀ ਟਾਈਮ
ਨਹੀਂ ਨਹੀਂ, ਪਲੀਜ਼ ਤੁਸੀਂ ਹੁਣ ਸਾਈਡ ਤੇ ਹੋਵੋ ਤਾਂ ਹੋ ਲਿਆ ਹੈਗਾ ਜੋ ਹੈਗਾ।
ਸਾਡਾ ਟਾਈਮ 10 ਵਜੇ ਦਾ ਆ।
ਨਹੀਂ, ਕੋਈ ਗੱਲ ਨਹੀਂ, ਉਹ ਕਰਾ ਦਿੰਦੇ, ਕਰਾ ਦਿੰਦੇ, ਕੋਈ ਗੱਲ ਨਹੀਂ।
ਖੜਦੇ ਆ, ਸੋਲੂਸ਼ਨ ਨਹੀਂ ਹੈਗਾ
ਸਾਰਿਆਂ ਨੇ ਡਿਊਟੀ ਜਾਣਾ ਹੁੰਦਾ।
ਅਸੀਂ ਵੀ ਇਹੀ ਕਹਿੰਦੇ, ਸਭ ਨੇ ਜਾਣਾ ਡਿਊਟੀ।
ड्यूटी जाना है, हमें कहते हैं 1.5 घंटा पहले, 1.5 घंटा आप अपनी ड्यूटी पे पहले जाओगे? कभी नहीं जाओगे, कोई भी नहीं जाएगा। मैं कहती हूँ लेडीज छोड़ो, जेंट्स भी बता दे मुझे जाके।
ਸੁਣੋ ਮੇਰੀ ਗੱਲ, ਦੁਬਾਰਾ ਜੇ ਕਰੂਗੇ ਤਾਂ ਫਿਰ ਦੁਬਾਰਾ ਹੋ ਜਾਊਗਾ, ਕੋਈ ਗੱਲ ਨਹੀਂ ਐਡੀ ਗੱਲ।
ਦੁਬਾਰਾ ਹੁੰਦੀ ਹੈ, ਇੱਕ ਦਿਨ ਦਾ ਕੰਮ ਹੋਵੇ, 2 ਦਿਨ ਦਾ ਕੰਮ ਹੋਵੇ। 4 ਸਾਲ ਮੈਨੂੰ ਹੋ ਗਏ, ਇਹਨਾਂ ਨੂੰ ਵੀ ਵੱਧ ਸਾਲ ਹੋ ਗਏ, ਸਾਡੇ ਨਾਲ ਰੋਜ਼ ਇਹੀ ਹੁੰਦਾ ਹੈ।
ਸਾਨੂੰ 4-4 ਸਾਲ।
सबसे ज्यादा प्रॉब्लम हमें पता कब से है, जब से आधार कार्ड बने हैं।
ਇਹਨਾਂ ਦੇ ਆਪਣੇ ਜਿਹੜਾ ਡਿਪੂ ਦਾ ਮੈਨੇਜਰ ਵਗੈਰਾ, ਦੇਖੋ ਸਾਰੇ ਚੈਨਲ ਹੈਗੇ ਆ, ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਹੈਗਾ ਸਾਰੀ ਗੱਲ ਦਾ, ਠੀਕ ਹੈ ਨਾ?
ਰੋਡਵੇਜ ਕਿਉਂਕਿ ਚੰਡੀਗੜ੍ਹ ਬੱਸ ਸਟੈਂਡ 'ਚ ਅਸੀਂ ਖੜਦੇ ਆ, ਉੱਥੇ ਉਹ ਵੀ ਕਹਿ ਦਿੰਦੇ ਆ, ਸ਼ਾਮ ਨੂੰ ਰੋਪੜ ਡਿਪੂ ਦੀ ਬੱਸ ਨਹੀਂ ਹੁੰਦੀ।
ਇਹਨਾਂ ਦੇ ਖਿਲਾਫ ਆਪੇ ਐਕਸ਼ਨ ਲਊਗੇ ਉਹ।
ਕਹਿ ਦਿੰਦੇ ਆ, ਤੁਸੀਂ ਮੈਡਮ ਕਿੱਥੇ ਜਾਣਾ? ਮੈਨੂੰ ਉਹਨਾਂ ਨੇ ਲਾਈਟਾਂ ਤੋਂ ਉਤਾਰਿਆ ਇੱਕ ਵਾਰ। ਕਹਿੰਦੇ ਮੈਡਮ, ਮੈਂ ਕਿਹਾ ਸਰ ਕੁਰਾਲੀ ਜਾਣਾ। ਕਹਿੰਦੇ ਮੈਡਮ ਸਾਡਾ ਡਿਪੂ ਨਹੀਂ ਕੁਰਾਲੀ ਜਾਊਗਾ। ਮੈਨੂੰ ਲਾਈਟਾਂ ਤੋਂ ਉਤਾਰਿਆ।
जैसे पता नहीं दुश्मनी है इनके।
ਜਲੰਧਰ।
ਕੋਈ ਗੱਲ ਨਹੀਂ, ਹੁਣ ਇੰਨਾ ਕੁ ਹੋ ਗਿਆ, ਬਹੁਤ ਹੈ। ਜੇ ਦੁਬਾਰਾ ਕਰੋਗੇ ਤਾਂ ਉਹ ਹੱਲ ਹੋ ਜੂ। ਹੁਣ ਹੱਲ ਇੱਥੇ ਖੜ ਕੇ ਹੋ ਜੂਗਾ ਹੁਣ ਹੱਲ। ਦੱਸੋ, ਜਦੋਂ ਹੁਣ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਹੈਗਾ, ਉਹ ਕਰ ਦੂਗੇ ਸਾਰਾ ਕੁਝ, ਕੋਈ ਗੱਲ ਨਹੀਂ ਐਡੀ।
ਸਰ ਦੇਖੋ, ਗੱਲ ਇਹ ਨਹੀਂ ਹੈਗੀ ਕਿ ਇੱਕ ਵਾਰ ਪਤਾ ਲੱਗੇ ਦੀ। 4 ਸਾਲ ਤੋਂ ਅਸੀਂ ਖੜੇ ਆ, ਠੀਕ ਹੈ? ਰੋਜ਼ ਕਿਆ ਜੀਐਮ ਨੂੰ ਨਹੀਂ ਪਤਾ ਕਿ ਕਿੰਨੀ ਬੱਸਾਂ ਚੜਾ ਕੇ ਜਾਂਦੇ? ਕੈਮਰਾ ਲੱਗਿਆ, ਕੈਮਰਾ ਕਢਾ ਕੇ ਦੇਖ ਲਓ।
ਆਹ ਦੇਖੋ ਸਾਰੇ
ਜਿਵੇਂ ਨਾ ਨਾ, ਜਿਵੇਂ ਸਰ ਕਹਿੰਦੇ ਕਿ ਹੁਣ ਠੀਕ ਹੋ ਜਾਊਗਾ, 4 ਸਾਲ ਦਾ ਤਾਂ ਕੁਝ ਠੀਕ ਹੋਇਆ ਨਹੀਂ, ਹੁਣ ਠੀਕ ਹੋ ਜਾਊਗਾ।
ਤੁਸੀਂ ਸਰ ਜੀਐਮ ਨਾਲ ਵੀ ਗੱਲ ਕਰੋਗੇ?
ਸਰ ਗੁੱਸਾ
ਤੁਸੀਂ ਜੀਐਮ
ਕਰ ਲੈਣੇ, ਕੋਈ ਗੱਲ ਨਹੀਂ, ਕਰ ਲੈਣੇ।
ਠੀਕ ਹੈ, ਰੋਜ਼
ਕਰ ਲੈਣੇ, ਜੀਐਮ ਨਾਲ ਗੱਲ ਕਰਦੇ ਆਪਾਂ, ਕਰਦੇ ਆ।
ਕਦੀ ਕਦੀ ਖੜੇ ਹੁੰਦੇ।
ਸਰ ਕਹਿ ਰਹੇ ਜੀਐਮ ਨਾਲ ਗੱਲ ਕਰਕੇ ਹੱਲ ਕਰਦੇ ਆ।
ਠੀਕ ਹੈ, ਕਦ ਤੱਕ ਹੋਊਗਾ? ਸਾਨੂੰ ਟਾਈਮ ਲਾਈਨ ਦੇ ਦਿਓ।
ਉਹ ਹੁਣੇ ਕਰ ਲੈਣੀ ਮੈਂ ਗੱਲ, ਤੁਸੀਂ ਸਾਈਡ ਤੇ ਤਾਂ ਹੋਵੋ।
ਸਾਡੇ ਮੂਹਰੇ ਗੱਲ ਕਰੋ, ਅਸੀਂ ਤਾਂ ਹਟ ਜਾਂਦੇ, ਠੀਕ ਹੈ?
ਉਹ ਕੋਈ ਗੱਲ
ਗੱਲ
ਸਾਰਿਆਂ ਨੂੰ ਪ੍ਰੋਬਲਮ।
ਬਾਕੀ ਸਾਈਡ ਤੇ ਹੋ ਤੁਸੀਂ, ਕੋਈ ਗੱਲ ਕਰ ਲੈਂਦੇ। ਓਏ ਆਪਣੇ ਤੁਹਾਡੇ ਡਰਾਈਵਰ ਕਿੱਥੇ ਆ?
ਸਰ ਦੇਖੋ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਜਨਰਲ ਮੈਨੇਜਰ ਦੀ ਗੱਲ ਕਰੀ, ਜੀਐਮ ਦੀ ਵੀ। ਫਿਰ ਜੀਐਮ ਦੇ ਦਫ਼ਤਰ ਮੂਹਰੇ ਜਾ ਕੇ ਧਰਨਾ ਲਾਓ ਨਾ ਤੁਸੀਂ, ਉੱਥੇ ਕਰੋ। ਤੁਸੀਂ ਡਰਾਈਵਰ ਵੀਰਾਂ ਨੂੰ ਪਰੇਸ਼ਾਨ ਕਰਿਆ, ਤੁਸੀਂ ਹੋਰ ਜਿਹੜੀ ਜਨਤਾ ਖੜੀ ਆ ਉਹਨਾਂ ਨੂੰ ਪਰੇਸ਼ਾਨ ਕਰਿਆ।
ਡਰਾਈਵਰ ਹੀ ਪਰੇਸ਼ਾਨ ਕਰਦੇ।
ਫਿਰ ਡਰਾਈਵਰ ਪਰੇਸ਼ਾਨ ਕਰਦੇ ਆ, ਠੀਕ ਹੈ। ਫਿਰ ਇੱਕ ਸੋਲੂਸ਼ਨ ਹੈ, ਠੀਕ ਹੈ ਇਹਦਾ, ਠੀਕ ਹੈ। ਮੇਰੀ ਗੱਲ ਸੁਣੋ, ਮੈਨੂੰ ਬੋਲਣ ਦਿਓ, ਠੀਕ ਹੈ, ਠੀਕ ਹੈ। ਗੱਡੀ 52 ਸੀਟਰ ਹੈ, 52 ਸੀਟਰ ਤੋਂ ਇੱਕ ਬੰਦਾ ਉੱਪਰ ਨਹੀਂ ਜਾਊਗਾ, ਠੀਕ ਹੈ। ਤੁਸੀਂ ਮੰਨਦੇ ਆ?
ਮੰਨਦੇ।
ਠੀਕ ਹੈ।
ਕਿਉਂ ਬਾਈ, ਤੁਹਾਡੇ ਮੂਹਰੇ ਚਾਰ ਗੱਡੀਆਂ ਗਈਆਂ, ਤੁਸੀਂ ਅੰਨੇ ਹੋਏ ਪਏ ਤੇ?
ਠੀਕ ਹੈ, ਚਾਰ
ਅੰਨੇ ਹੋਏ ਸੀ। ਓਵਰਲੋਡ ਸੀ। ਉਹਨਾਂ ਜੋਗਾ 52 ਸੀਟਰ ਨਹੀਂ ਹੈ, ਸਾਡੇ ਜੋਗਾ ਹੀ 52 ਸੀਟਰ ਹੈ। ਕਰਾਲੀ ਦੇ ਬੰਦਿਆਂ ਜੋਗਾ ਹੀ 52 ਸੀਟਰ ਹੈ।
ਫਿਰ ਬਾਕੀ ਲੋਕ ਧਰਨਾ ਨਹੀਂ ਨਾ ਲਾ ਰਹੇ, ਬਾਕੀ ਲੋਕ ਧਰਨਾ ਲਾ ਰਹੇ ਆ।
ਸਾਨੂੰ ਹੈ ਨਾ 4 ਸਾਲ ਦੇ ਵੀ ਹੈਗੀ ਹੈ, ਠੀਕ ਹੈ ਨਾ? ਤੁਹਾਡੀ ਉਹਨੇ
ਗੱਲ ਉਹ ਨਹੀਂ, ਰੋਜ਼ ਲੈ ਕੇ ਜਾਂਦੇ ਆ ਅਸੀਂ, ਰੋਜ਼ ਲੈ ਕੇ ਜਾਂਦੇ।
ਸਾਡੀ
ਠੀਕ ਹੈ, ਗੱਲ ਉਹੀ ਹੈ ਕਿ ਤੁਹਾਡੀ ਜੇ ਭੈਣਾਂ ਧੀਆਂ ਆ ਕੇ ਖੜੀ ਹੁੰਦੀ ਤਾਂ ਹੈ, ਠੀਕ ਹੈ। ਪੂਰੇ ਮੈਂ ਤੁਹਾਨੂੰ ਕਹਿੰਦੀ ਹਾਂ, ਨਾ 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 ਨਾ,
निकलो घर से, 1.5 घंटे पहले निकलो घर से।
ਨਾ ਨਾ ਨਾ, ਠੀਕ ਹੈ, ਠੀਕ ਹੈ। ਸੈਲਫ ਰਿਸਪੈਕਟ ਸਾਡੀ ਵੀ ਹੈ, ਜਿਵੇਂ ਤੁਸੀਂ ਸਾਨੂੰ ਗਲਤ ਸਾਬਿਤ ਕਰਦੇ ਆ, ਠੀਕ ਹੈ। ਉਰੇ ਇੱਕ ਹਲਵਾਈ ਆ।
ਮੈਂ ਦੱਸਦਾ ਹੋਰ, ਜਦੋਂ 50 ਸਵਾਰੀਆਂ ਹੁੰਦੀਆਂ ਨੇ ਉਦੋਂ ਤਾਂ ਕੋਈ ਬੋਲਦਾ ਨਹੀਂ। ਜਦੋਂ ਅਸੀਂ ਵੱਧ ਚੜਾ ਕੇ ਐਕਸੀਡੈਂਟ ਹੋ ਜਾਂਦਾ ਹੈ, ਤਾਂ ਪੱਤਰਕਾਰ ਹੀ ਬੋਲਦੇ ਨੇ ਕਿ ਕਿਉਂ ਵੱਧ ਚੜਾਈ। ਕੀ ਜਵਾਬ ਹੈ? ਡਰਾਈਵਰ ਕਿੱਧਰ ਜਾਵੇ? ਨਹੀਂ ਚੜਾਉਂਦਾ ਤਾਂ ਅੰਦਰ ਕੰਪਲੇਂਟਾਂ ਜਾਂਦੀਆਂ, ਤੁਸੀਂ ਸਵਾਰੀਆਂ ਚੜਾਉਂਦੇ।
ਮੇਰੀ ਗੱਲ ਸੁਣੋ ਸਰ, ਉਰੇ ਨਾ ਇੱਕ ਹਲਵਾਈ ਵਾਲਾ ਮੈਂ ਬੁਲਾ ਕੇ ਲੈ ਕੇ ਆਂਦੀ ਆ, ਉਹਦੀ ਸਵੇਰੇ ਦੁਕਾਨ 6 ਵਜੇ ਖੁੱਲ ਜਾਂਦੀ ਹੈ। ਉਹ ਤੇ ਪੁੱਛ ਲਓ ਕਿੰਨੀ ਕੀ ਉਰੇ ਸੱਚਾਈ ਹੈ, ਉਰੇ ਬੱਸ ਕਿੱਥੇ ਰੁਕਦੀ ਹੈ, ਕਿੱਥੇ ਨਹੀਂ ਰੁਕਦੀ। ਔਰ ਸਭ ਤੋਂ ਬੜੀ ਗੱਲ, ਕੈਮਰਾ ਲੱਗਿਆ ਵਾ, ਕੈਮਰਾ ਖੁਲਾ ਕੇ ਦੇਖ ਲਓ, ਮੈਂ ਜ਼ਿੰਮੇਵਾਰੀ ਲੈਂਦੀ ਕਿਹੜੀ ਬੱਸ ਨਿਕਲਦੀ ਕਿਹੜੀ ਨਹੀਂ, ਠੀਕ ਹੈ। ਹਲਵਾਈ ਉਰੇ ਖੜਾ ਰਹਿੰਦਾ, 6 ਵਜੇ ਵੀ ਦੁਕਾਨ ਖੁੱਲ ਜਾਂਦੀ ਹੈ, ਪੁੱਛ ਲਓ ਤੇ ਕਿੰਨੀ ਕੀ ਖੁੱਲਦੀ ਹੈ। ਆਹ ਹੈ ਭਾਜੀ, ਭਾਜੀ ਦੇਖੋ, ਤੁਹਾਡੀ ਦੁਕਾਨ ਖੁੱਲ ਜਾਂਦੀ ਹੈ 6 ਵਜੇ, 6 ਵਜੇ ਖੁੱਲਦੀ ਹੈ। ਤੁਸੀਂ ਦੱਸੋ ਕਿੰਨੀ ਬੱਸਾਂ ਉਰੇ ਰੁਕਦੇ, ਕਿੰਨੀ ਬੱਸਾਂ ਉੱਧਰ ਰੁਕਦੀ?
ਇੱਧਰ ਆਇਓ, ਆ ਫੜਿਓ, ਅੰਮ੍ਰਿਤਸਰ ਤੋਂ ਚੱਲਿਆ, ਕਿੰਨੀ ਸਵਾਰੀ ਹੈ ਦੇਖੋ।
ਤੁਹਾਡੇ ਕੱਲਿਆਂ ਦੀ ਗੱਲ ਨਹੀਂ ਕਰ
ਨਹੀਂ, 100 ਤੋਂ ਉੱਪਰ ਹੈ ਸਾਹਿਬ ਜੀ।
ਇਹ ਕਹਿੰਦੇ ਆ ਵੀ ਜਿਹੜੇ ਖਾਲੀ ਜਾਂਦੇ ਆ ਉਹਦੇ ਉੱਤੇ।
ਜੀ ਉਹਨਾਂ ਦਾ ਮੈਂ ਕੀ ਹੱਲ ਕਰ ਸਕਦਾ? ਮੈਂ ਉਹਨਾਂ ਦਾ ਜੀਐਮ ਆ, ਮੈਂ ਓਨਲੀ ਡਰਾਈਵਰ ਉਹਨਾਂ ਦੇ ਬਰਾਬਰ ਦਾ। ਮੇਰੇ ਕੀ ਹੱਥ ਹੈ, ਤੁਹਾਡੇ ਕੀ ਹੱਥ ਹੈ?
फिर मैं हमारे हाथ है, हाँ, हमारे हाथ है, हमारे कहने से वो मान जाएंगे कि तुम शाम को बस देखो सर, मैंने फिर मेरे कहने से मान जाएंगे।
मैं मेरे कहने मान जाएंगे? आप शिकायत करो, बात ही खत्म है।
ਮੈਂ ਬਾਤ ਕਰ ਲਈ, ਠੀਕ ਹੈ। ਹੁਣ ਡਰਾਈਵਰਾਂ ਦੀ ਵੀ ਗੱਲ ਮੰਨ ਰਹੇ, ਠੀਕ ਹੈ। ਇਹਨਾਂ ਦਾ ਕਿੰਨੀ ਵਾਰ ਧਰਨਾ ਲੱਗਿਆ ਉੱਥੇ, ਲੱਗ ਰਿਹਾ ਕਿ ਨਹੀਂ? ਕਿੰਨੀ ਕੁ ਸੁਣਵਾਈ ਹੋਗੀ?
बोले हैं।
ਫਿਰ ਕੀ?
ਠੀਕ ਹੈ ਮੈਡਮ, ਨਹੀਂ ਨਹੀਂ ਨਹੀਂ, ਕਿੰਨੀ ਕੀ ਇਹ ਵੀ ਧਰਨਾ ਲਾਉਂਦੇ ਆ, ਇਹਨਾਂ ਦੀ ਕਿੰਨੀ ਕੀ ਸੁਣਵਾਈ ਹੋਗੀ?
हाँ, कितने तुम आप लोगों के हर चौथे दिन धरना।
ਫਿਰ ਮੇਰੇ ਨਾਲ ਖੜੋ, ਸਾਥ ਦਿਓ। ਜਿੱਦਣ ਅਸੀਂ ਧਰਨਾ ਦਿੰਦੇ ਹਾਂ
ਅੱਜ ਸਾਥ ਦੇਣ ਵਾਲੀ ਗੱਲ ਹੋ ਗਈ, ਅੱਜ ਸਾਡਾ ਵੀ ਸਾਥ ਦੋ, ਤੁਹਾਡਾ ਵੀ ਕੰਮ ਠੀਕ ਹੋ ਜੂ।
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਗੁੱਡੀ ਗੁੱਡੀ, ਇੱਕ ਮਿੰਟ, ਮੇਰੇ ਜੀਐਮ ਦੇ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਇੰਸ਼ੋਰੈਂਸ ਕਰਦਾ ਇਹਦੀ, ਇਹਨਾਂ ਨੂੰ ਕਹਿਣਾ ਮੈਂ ਅੱਗੇ ਤੋਂ ਰੋਕ ਕੇ ਜਾਇਆ ਕਰਨਗੇ, ਇਹ ਆਪਣੀ ਸ਼ੋਰਟੀ ਲੈਂਦੇ ਨੇ, ਸ਼ੋਰਟੀ ਲੈਂਦੇ ਨੇ। ਹੈਲੋ ਹੈਲੋ।
ਨਾ ਰੋਕੀ ਉਹਦੀ ਕਿਆ ਹੋਊਗਾ?
Hello sir.
ਗੱਡੀ ਨੰਬਰ ਲੈ ਲਿਆ।
ਆ ਲੜਕੀਆਂ ਗੱਲ ਕਰਨੀ ਚਾਹੁੰਦੇ ਤੁਹਾਡੇ ਨਾਲ ਨਾ, ਲੜਕੀਆਂ ਗੱਲ ਕਰਨੀ ਚਾਹੁੰਦੇ ਆ, ਕਰਿਓ ਗੱਲ।
ਜੀ, ਗੁੱਡ ਮਾਰਨਿੰਗ ਸਰ। ਦੇਖੋ, ਸਾਡੀ ਗੱਲ ਇਹ ਹੈ ਕਿ ਅਸੀਂ ਰੋਜ਼ ਖੜੀਆਂ ਰਹਿੰਦੀਆਂ ਉਰੇ, ਸਾਡੀ ਕੋਈ ਬੱਸ ਰੋਕ ਕੇ ਨਹੀਂ ਜਾਂਦੀ। ਅੱਜ ਪਠਾਨਕੋਟ ਵਾਲੀ ਬੱਸ ਅਸੀਂ ਰੋਕੀ, ਅਸੀਂ ਉਹਦੇ ਤਾਕੀਆਂ ਵੀ ਪਿੱਟੀ, ਠੀਕ ਹੈ, ਕਿ ਸਾਡੀ ਬੱਸ ਖੋਲ ਦਿਓ ਕਿ ਅਸੀਂ ਜਾਣਾ ਵਾ, ਠੀਕ ਹੈ। ਉਹ ਹਾਰ ਕੇ ਕਹਿੰਦੇ ਕਿ ਤੁਹਾਡੀ ਜਿੱਦ ਤੇ ਸਾਡੀ ਵੀ ਜਿੱਦ, ਅਸੀਂ ਵੀ ਨਹੀਂ ਜਾਣ ਦਿੰਦੇ, ਤੁਸੀਂ ਵੀ ਉਰੇ ਖੜੋ। ਹਾਰ ਕੇ ਅਸੀਂ ਅੱਜ ਉਰੇ ਬੱਸ ਦਾ ਧਰਨਾ ਲਾਇਆ ਵਾ। ਸਾਨੂੰ ਵੀ ਦਿਖਾਓ ਕਿ ਵੀ ਹਾਂ, ਰੋਜ਼ ਉਰੇ ਖਾਲੀ ਬੱਸਾਂ ਜਾਂਦੀਆਂ, ਸਾਡਾ ਕੀ ਹੋਊ ਸਰ? ਹਾਂਜੀ ਹਾਂਜੀ।
ਆ ਮੈਡਮ ਲਾਈਨ 'ਚ ਕੰਡਕਟਰ ਕਹਿੰਦਾ ਸੀ, ਡਰਾਈਵਰ ਕਹਿੰਦਾ ਸੀ ਕਿ ਨਹੀਂ ਖੋਲਦਾ? ਹੈਲੋ।
ਸਰ, ਕੰਡਕਟਰ ਡਰਾਈਵਰ ਦੋਨੋਂ ਕਹਿੰਦੇ ਨੇ।
ਇਹ ਲਾਈਨ 'ਤੇ ਹੈ ਮੇਰੇ ਨਾਲ ਕੰਡਕਟਰ।
ਹਾਂਜੀ।
ਓਏ, ਤੁਸੀਂ ਕੁਰਾਲੀ ਸਵਾਰੀ ਕਿਉਂ ਨਹੀਂ ਚੜਾਈ?
ਕੰਡਕਟਰ ਨਾਲ ਗੱਲ ਕਰੋ।
ਉਹ ਕਹਿੰਦਾ ਮੈਂ ਉਹ ਛੋਟੀ ਦਿੰਦਾ ਹੈਗਾ, ਠੀਕ ਹੈ ਜੀ।
ਉਹ ਆਪ ਕੰਡਕਟਰ ਨਾਲ ਗੱਲ ਕਰਨੇ ਨੂੰ ਕਹਿੰਦੇ।
ਕੰਡਕਟਰ ਕਿੱਥੇ ਆ?
ਕੰਡਕਟਰ ਦਾ ਉੱਧਰ ਲਾ ਕੇ ਖੜ ਗਿਆ। ਤੇ ਜ਼ਰੂਰ ਕਿਤੇ ਨਾ ਕਿਤੇ ਇਹ ਮਸਲਾ ਜਿਹੜਾ ਭਖਿਆ ਹੋਇਆ ਹੈ ਤੇ ਜਿੱਥੇ ਵਿਦਿਆਰਥੀ ਅੱਗੇ ਨੇ ਤੇ ਉੱਥੇ ਬੱਸਾਂ ਵਾਲੇ ਵੀ ਕਹਿੰਦੇ ਨੇ ਕਿ ਭਾਈ ਅਸੀਂ ਜੇ ਸਵਾਰੀਆਂ ਵੱਧ ਹੈ ਬਿਠਾਈਏ ਕਿੱਥੇ? ਤੇ ਫਿਲਹਾਲ ਜੋ ਰੋਡਵੇ ਦੀ ਬੱਸ ਡਰਾਈਵਰ ਹੈ, ਉਹਨੇ ਵੀ ਹੁਣ ਰੋਂਗ ਸਾਈਡ ਤੋਂ ਸੜਕ ਤੇ ਜਾਮ ਲਗਾ ਦਿੱਤਾ ਹੈ, ਕਿਉਂਕਿ ਉਹ ਕਹਿੰਦੇ, ਇੱਕ ਮਿੰਟ, ਇੱਕ
ਕੈਮਰੇ।